ਇੱਕ ਰਸਮ ਪੂਰੀ ਕਰਦੇ ਹਾਂ ਜੋ ਹਰ ਛਮਾਹੀ ਕੀਤੀ ਜਾਂਦੀ ਹੈ ਹਾੜੀ ਸਾਉਣੀ ਫਸਲਾਂ ਦੇ ਵਿੱਚ। ਫੇਰ ਇੱਕ ਵਾਰ ਦੇਸ਼ ਦੇ, ਪੰਜਾਬ ਦੇ ਕਿਸਾਨਾਂ ਤੇ ਜ਼ਖਮਾਂ ਦੇ ਉੱਤੇ ਲੂਣ ਭੁੱਕਿਆ ਵਾ। ਆਂਹਦੇ ਆ ਅੱਜ ਉਹ ਐਲਾਨ ਹੋਇਆ, ਅਸ਼ਵਨੀ ਵੈਸ਼ਨਵ ਜੋ ਖੇਤੀਬਾੜੀ ਮੰਤਰੀ ਆ, ਰਾਜ ਖੇਤੀਬਾੜੀ ਮੰਤਰੀ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਵਾ ਕਿ ਜਿਹੜੀਆਂ ਸਾਉਣੀ ਦੀਆਂ ਫਸਲਾਂ ਵਾ ਉਹਨਾਂ ਦੀ ਐਮਐਸਪੀ 'ਚ ਆਂਹਦੇ ਵਾਧਾ ਕਰਤਾ। ਉਹ ਜਿਹੜਾ ਐਮਐਸਪੀ 'ਚ ਵਾਧਾ ਕੀਤਾ ਉਹਦਾ ਤਰਕ ਕੀ ਹੈ? ਜਿਸ ਤਰ੍ਹਾਂ ਇਹ ਪਿਛਲੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਆ, ਉਸੇ ਤਰ੍ਹਾਂ ਹੀ ਹੋਣੇ ਆਪਣੀ ਮਰਜ਼ੀ ਦੇ ਨਾਲ। ਹੁਣ ਝੋਨੇ ਦੀ ਫਸਲ ਤੇ ਆਂਹਦੇ ਉਣਹੱਤਰ ਰੁਪਈਏ ਵਧਾਏ ਆ, ਤੇਈ ਸੌ ਵੀਹ ਰੁਪਈਏ ਪਿਛਲੀ ਵਾਰੀ, ਉਣਹੱਤਰ ਰੁਪਈਏ ਹੁਣ ਵਧਾਏ ਆ। ਜੋ ਉਣਹੱਤਰ ਰੁਪਈਆਂ ਦਾ ਹਿਸਾਬ ਲਾ ਲਓ, ਉਹ ਤਿੰਨ ਪਰਸੈਂਟ ਵੀ ਨਹੀਂ ਬਣਦਾ। ਤੇ ਦੂਜੀਆਂ ਚੀਜ਼ਾਂ ਕਿੰਨੀਆਂ ਵਧੀਆਂ ਵਾ, ਜਿਹੜੀਆਂ ਇਨਪੁਟਸ ਆ, ਜਿਹੜੀਆਂ ਕਿਸਾਨ ਖੇਤੀਬਾੜੀ 'ਚ ਲਾ ਰਹੇ ਆ, ਚਾਹੇ ਉਹ ਝੋਨੇ ਤੇ ਲਾ ਰਹੇ ਆ, ਧਾਨ ਤੇ, ਚਾਹੇ ਉਹ ਦਾਲ ਤੇ, ਚਾਹੇ ਉਹ ਕਪਾਹ ਤੇ, ਚਾਹੇ ਜਿੰਨੀਆਂ ਵੀ ਮੱਕੀ ਜਾਂ ਜਿੰਨੀਆਂ ਵੀ ਫਸਲਾਂ ਹੋ ਰਿਹਾ ਸਾਉਣੀ ਦੀਆਂ, ਬਾਜਰਾ, ਜਵਾਰ, ਦਾਲਾਂ, ਉਹਨਾਂ ਤੇ ਜੋ ਵੀ ਉਹ ਲਾ ਰਹੇ ਆ, ਉਹਨਾਂ ਉਹਨਾਂ ਦਾ ਜਿਹੜੀ ਇਨਪੁਟਸ ਆ, ਜਿੰਨੇ ਲਾਗਤ ਖਰਚੇ ਵਧੇ ਆ, ਜਿਸ ਤਰ੍ਹਾਂ ਬਾਜ਼ਾਰ ਦੀਆਂ ਚੀਜ਼ਾਂ ਦੇ ਰੇਟ ਵਧ ਰਹੇ ਆ, ਜਿਹੜੀਆਂ ਖੇਤੀਬਾੜੀ 'ਚ ਲਾਗਤ ਖਰਚੇ ਲੱਗ ਰਹੇ ਉਹਨਾਂ ਦੇ ਰੇਟ ਵਧੇ ਆ, ਡੀਜ਼ਲ ਪੈਟਰੋਲ ਦੇ ਰੇਟ ਵਧੇ ਆ ਪਿਛਲੇ ਛੇ ਮਹੀਨਿਆਂ 'ਚ, ਬਾਕੀ ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਉਹਨਾਂ ਦੇ ਰੇਟ ਵਧੇ ਆ, ਦਵਾਈਆਂ ਦੇ ਰੇਟ ਵਧੇ ਆ। ਉਹਨਾਂ ਨੂੰ ਖੁੱਲ੍ਹੀ ਛੋਟ ਦਿੱਤੀ ਹੋਈ ਉੱਧਰਲੇ ਬੰਨੇ ਕਾਰਪੋਰੇਟਾਂ ਨੂੰ, ਬਾਕੀਆਂ ਨੂੰ, ਤੇ ਇੱਧਰਲੇ ਬੰਨੇ ਕੀ ਆ, ਤਿੰਨ ਪਰਸੈਂਟ ਦਾ ਵਾਧਾ, ਦੋ ਪਰਸੈਂਟ ਦਾ ਵਾਧਾ, ਚਾਰ ਪਰਸੈਂਟ ਦਾ ਵਾਧਾ। ਤੇ ਉਹ ਮੰਤਰੀ ਕੀ ਕਰ ਰਿਹਾ? ਉਹ ਕਹਿੰਦਾ ਜੀ ਅਸੀਂ ਤੇ ਵੇਖੋ ਪੰਜਾਹ ਪਰਸੈਂਟ ਦਾ ਵਾਧਾ ਕਰਤਾ, ਕਿਸੇ ਦੇ ਸੱਠ ਪਰਸੈਂਟ ਦਾ ਕਰਤਾ। ਕੀ ਤਰਕ ਉਹਦਾ? ਤਰਕ ਤੇ ਦਿਓ, ਕਿਹੜੇ ਹਿਸਾਬ ਨਾਲ ਕੀਤਾ? ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਤੁਸੀਂ ਲਾਗੂ ਨਹੀਂ ਕਰ ਰਹੇ, ਜਿਹੜੀ ਦੋ ਹਜ਼ਾਰ ਛੇ ਦੀ ਕੇਂਦਰ ਸਰਕਾਰ ਕੋਲ ਪਈ ਹੋਈ ਹੈ, ਜਿਹੜਾ ਉਹਨਾਂ ਆਪ ਕਮਿਸ਼ਨ ਬਣਾਇਆ ਹੈਗਾ ਮਨਮੋਹਨ ਸਿੰਘ ਨੇ ਦੋ ਹਜ਼ਾਰ ਚਾਰ 'ਚ, ਅੱਠ ਸਾਲ ਉਹਨੇ ਲਾਗੂ ਨਹੀਂ ਕੀਤੀ। ਜਿਹੜਾ ਮਨਮੋਹਨ ਸਿੰਘ ਆਂਹਦੇ ਆ ਬੜਾ ਵਧੀਆ ਸੀਗਾ, ਬੜਾ ਉਹ ਜਿਹਨੇ ਬੜੀ ਜੀ ਦੇਸ਼ ਦੀ ਬੜੀ ਸੇਵਾ ਕੀਤੀ ਹੈ, ਕੀ ਸੇਵਾ ਕੀਤੀ ਉਹਨੇ? ਅਸਲ ਬੇੜੀਆਂ ਹੀ ਉਹ ਮਿਣ ਕੇ ਗਿਆ ਵਾ, ਜਿਹੜਾ ਨਿੱਜੀਕਰਨ, ਉਧਾਰੀਕਰਨ, ਸੰਸਾਰੀਕਰਨ ਦੇ ਰਸਤੇ ਤੇ ਸਰਕਾਰ ਤੋਰ ਕੇ ਗਿਆ ਵਾ, ਜਿਸ ਨੇ ਡਬਲਯੂ ਟੀ ਓ ਨਾਲ ਸਮਝੌਤੇ ਕੀਤੇ ਆ। ਤੇ ਉਸੇ ਦੀ ਨੀਤੀ ਤੇ ਮੋਦੀ ਸਰਕਾਰ ਦੋ ਹਜ਼ਾਰ ਚੌਦਾਂ ਤੇ ਆਣ ਕੇ ਚੱਲ ਰਹੀ ਆ, ਜਿਹਦੇ ਵਿੱਚ ਜਿਹੜਾ ਮਾੜਾ ਮੋਟਾ ਵੀ ਕਣਕ ਝੋਨੇ ਦੀ ਜਾਂ ਇੱਕ ਅੱਧੀ ਫਸਲ ਹੋਰ ਦੀ ਐਮਐਸਪੀ ਦਾ ਮਾੜਾ ਮੋਟਾ ਖਰੀਦਦੇ, ਉਹ ਵੀ ਉਹ ਵੀ ਖਰੀਦ ਬੰਦ ਕਰਨੀ ਹੈ, ਕਾਰਪੋਰੇਟ ਦੇ ਹਵਾਲੇ ਕਰਨਾ। ਮੰਡੀ ਖੇਤੀਬਾੜੀ, ਜਿਹੜੀ ਖੇਤੀਬਾੜੀ ਮੰਡੀ ਆ, ਖੇਤੀ ਮੰਡੀ ਆ, ਉਹ ਪ੍ਰਾਈਵੇਟ ਪਲੇਅਰਾਂ ਦੇ ਹਵਾਲੇ ਕਰਨੀ ਆ, ਅਡਾਨੀਆਂ ਅੰਬਾਨੀਆਂ ਦੇ। ਹੋਰ ਉਹਦੇ ਲਈ ਲੱਗੀ ਹੋਈ ਹੈ ਸਰਕਾਰ, ਜਿੱਦਾਂ ਕੌਮੀ ਖੇਤੀ ਮੰਡੀ ਨੀਤੀ ਵਾਲਾ ਉਹ ਖਰੜਾ ਲੈ ਕੇ ਆਏ ਹੋਏ ਆ। ਇਸ ਲਈ ਜੋ ਵੀ ਆ ਇਹਨਾਂ ਨੇ ਇਹਨਾਂ ਨੇ ਆਹ ਰੇਟਾਂ 'ਚ ਵਾਧਾ ਕੀਤਾ, ਉਹ ਡਾਕਟਰ ਸਵਾਮੀਨਾਥਨ ਕਮੇਟੀ ਦੀ ਜਿਹੜੀ ਰਿਪੋਰਟ ਆ, ਉਹਦੇ ਮੁਤਾਬਕ ਕਿਤੇ ਨਹੀਂ ਠਹਿਰਦਾ। ਉਹਦੇ ਵਿੱਚ ਕੀ ਲਿਖਿਆ ਹੋਇਆ? ਉਹਦੇ ਵਿੱਚ ਲਿਖਿਆ ਵੀ ਜਿਹੜੀ ਵੀ ਫਸਲ ਕਿਸਾਨ ਬੀਜਦਾ, ਜਦੋਂ ਉਹਦਾ ਭਾਅ ਬੰਨ੍ਹਣਾ ਵਾ, ਉਹਦਾ ਲਾਗਤ ਖਰਚਾ ਬੀਜਣ ਤੋਂ ਵੱਢਣ ਤੱਕ ਗਿਣ ਕੇ ਤੇ ਉਹਦਾ ਜਿੰਨਾ ਵੀ ਲਾਗਤ, ਜੋ ਵੀ ਚੀਜ਼ਾਂ ਦੀ ਉਹਦੀ, ਜੋ ਵੀ ਚੀਜ਼ਾਂ ਵਰਤਦਾ, ਉਹ ਸਾਰੀਆਂ ਦਾ ਲਾਗਤ ਖਰਚਾ ਗਿਣਨਾ ਵਾ ਤੇ ਉਹਦੇ ਉੱਤੇ ਸੀ ਟੂ ਪਲੱਸ ਪੰਜਾਹ ਨਾਲ ਪੰਜਾਹ ਪਰਸੈਂਟ ਦਾ ਜਿਹੜਾ ਮੁਨਾਫਾ ਜੋੜ ਕੇ ਫੇਰ ਭਾਅ ਦੇ ਐਲਾਨ ਕਰਨੇ ਆ। ਸੀ ਟੂ ਪਲੱਸ ਪੰਜਾਹ ਨਾਲ ਉਹਦੇ ਵਿੱਚ ਕੀ? ਜ਼ਮੀਨ ਦਾ ਠੇਕਾ, ਜਿਹੜਾ ਠੇਕਾ ਜੋ ਅੱਜ ਚੱਲਦਾ ਜਿਸ ਤਰ੍ਹਾਂ ਸੱਤਰ ਹਜ਼ਾਰ, ਸੱਠ ਹਜ਼ਾਰ, ਪਝੱਤਰ ਹਜ਼ਾਰ, ਅੱਸੀ ਹਜ਼ਾਰ ਕਿੱਲੇ ਦਾ ਠੇਕਾ, ਤੇ ਕਿਸਾਨ ਦੀ ਜਿਹੜਾ ਵੀ ਕਿਸਾਨ ਮਜ਼ਦੂਰ ਖੇਤ 'ਚ ਕੰਮ ਕਰ ਰਿਹਾ, ਉਹਦਾ ਸਾਰਾ ਪਰਿਵਾਰ ਕਰ ਰਿਹਾ, ਉਹਦੀ ਪੂਰੀ ਲੇਬਰ, ਇਸ ਤਰ੍ਹਾਂ ਹੀ ਬਾਕੀ ਚੀਜ਼ਾਂ ਜੋ ਵਰਤ ਰਿਹਾ ਉਹ, ਤੇ ਉਹਦੇ ਉੱਤੇ ਪੰਜਾਹ ਪਰਸੈਂਟ ਮੁਨਾਫਾ। ਕੀ ਉਹ ਕੋਈ ਫਾਰਮੂਲਾ ਲਾਇਆ ਆਪਾਂ? ਕਿਹੜੇ ਹਿਸਾਬ ਨਾਲ ਪੰਜਾਹ ਪਰਸੈਂਟ ਦੀ ਗੱਲ ਕਰ ਰਹੇ ਤੁਸੀਂ? ਭਈ ਝੂਠ ਮਾਰ ਰਹੇ ਜੇ। ਇਸ ਲਈ ਜੋ ਕੇਂਦਰ ਸਰਕਾਰ ਵੱਲੋਂ ਇਹ ਭਾਅ ਐਲਾਨੇ ਗਏ ਆ, ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਤਰ੍ਹਾਂ ਰੱਦ ਕਰਦੇ ਹਾਂ ਤੇ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਉੱਠਣ ਦੀ ਅਪੀਲ ਕਰਦੇ ਹਾਂ ਵੀ ਜਿਹੜੇ ਤੁਸੀਂ ਇਹ ਖੇਤੀਬਾੜੀ ਧੰਦਾ ਕਰ ਰਹੇ ਜੋ, ਜੋ ਫਸਲਾਂ ਬੀਜ ਰਹੇ ਜੋ, ਇਹ ਤੁਹਾਡੇ ਤੇ ਕੱਡੇ ਕਰਜ਼ੇ ਚਾੜ੍ਹਨ ਦਾ ਕੰਮ ਕਰ ਰਹੀਆਂ ਵਾ। ਜੋ ਵੀ ਇਹ ਗੋਏ ਕਾਰਪੋਰੇਟ ਦਾ, ਖੇਤੀ ਕਾਰਪੋਰੇਟ ਦਾ ਏਜੰਡਾ ਲੈ ਕੇ ਆਏ ਆ, ਖੇਤੀ ਜਿਹੜਾ ਆਂਹਦੇ ਨਾ ਖੇਤੀ ਖੇਤੀ ਮਾਡਲ ਜਿਹੜਾ ਖੇਤੀ ਖੇਤੀ ਕਾਰਪੋਰੇਟ ਖੇਤੀ ਮਾਡਲ ਹੈ ਜਿਹੜਾ, ਉਹ ਤੁਹਾਡਾ ਉਜਾੜਾ ਵਾ, ਤੁਹਾਨੂੰ ਜ਼ਮੀਨਾਂ ਤੋਂ ਪਾਸੇ ਕਰਨ ਵਾਲਾ ਵਾ। ਇਸ ਲਈ ਹੁਣ ਤੇ ਹਸਤੀ ਦੀ ਲੜਾਈ ਹੈ, ਉਹਦੇ ਲਈ ਬਾਹਰ ਆਓ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆ ਤੁਹਾਡੇ ਜ਼ਖਮਾਂ ਤੇ ਹੁਣ ਲੂਣ ਭੁੱਕਿਆ ਵਾ, ਕੀ ਇਹਦੇ ਨਾਲ ਸਰਵਾਈਵ ਕਰ ਜਾਓਗੇ? ਕਰਜ਼ਾ ਚੜ੍ਹਿਆ ਪਿਆ ਵਾ। ਹੁਣ ਤੇ ਕਰਜ਼ੇ ਵਾਲਾ ਵੀ ਇਹਨਾਂ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੋਂ ਉਹਦੇ ਅੰਕੜੇ ਲੈਣੇ ਵੀ ਬੰਦ ਕਰਤੇ ਆ ਕਿ ਉਹ ਕਿੰਨੇ ਕਿਸਾਨ ਮਰ ਰਹੇ ਆ ਮਹਾਰਾਸ਼ਟਰ 'ਚ, ਕਿੰਨੇ ਮੱਧ ਆਪਣੇ ਮੱਧ ਪ੍ਰਦੇਸ਼ 'ਚ, ਕਿੰਨੇ ਆਂਧਰਾ 'ਚ, ਕਿੰਨੇ ਕਰਨਾਟਕ 'ਚ, ਕਿੰਨੇ ਪੰਜਾਬ 'ਚ, ਕਿੰਨੇ ਹਰਿਆਣੇ 'ਚ, ਬਾਕੀ ਸੂਬਿਆਂ 'ਚ, ਯੂਪੀ 'ਚ, ਉਹਦੇ ਅੰਕੜੇ ਕਿੱਥੇ ਆ? ਕੋਈ ਅੰਕੜੇ ਲੈਣੇ ਵੀ ਬੰਦ ਕਰਤੇ ਵੀ ਉਹਦੇ ਮਰੋ, ਇਹ ਜਾਨਵਰ ਆ, ਮਰਨ ਦਿਓ ਇਹਨਾਂ ਨੂੰ। ਅੱਜ ਹਿੰਦੁਸਤਾਨ ਹਿੰਦੁਸਤਾਨ ਦੇ ਕਿਸਾਨਾਂ ਸਿਰ ਕੋਈ ਅਠਾਰਾਂ ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਵਾ, ਪੰਜਾਬ ਸਿਰ ਇੱਕ ਲੱਖ ਕਰੋੜ ਤੋਂ ਵੱਧ ਕਿਸਾਨਾਂ ਸਿਰ ਕਰਜ਼ਾ ਵਾ। ਕੀ ਉਹ ਕਰਜ਼ੇ ਨੂੰ ਖਤਮ ਕਰਨ ਦੀ ਕੋਈ ਗੱਲ ਕਰ ਰਹੇ ਤੁਸੀਂ? ਡਾਕਟਰ ਸਵਾਮੀਨਾਥਨ ਕਮੇਟੀ ਜਿਹੜੀ ਰਿਪੋਰਟ, ਉਹ 'ਚ ਲਿਖਿਆ ਹੋਇਆ ਵਾ ਕਿ ਸਾਰੇ ਕਿਸਾਨਾਂ ਦੇ ਕਰਜ਼ੇ ਲਕੀਰ ਮਾਰੋ ਤੇ ਗਾਂਹ ਫਸਲਾਂ ਦੇ ਭਾਅ ਸੀ ਟੂ ਪਲੱਸ ਪੰਜਾਹ ਨਾ ਦਿਓ ਕਿ ਗਾਂਹ ਫਸਲਾਂ ਗਾਂਹ ਕਿਸਾਨਾਂ ਦੇ ਕਰਜ਼ਾ ਨਾ ਚੜ੍ਹੇ। ਉਹ ਕਰਜ਼ੇ ਬਾਰੇ ਕੀ ਕਰ ਰਿਹਾ ਜੀ? ਸਾਢੇ ਚਾਰ ਲੱਖ ਤੋਂ ਵੱਧ ਕਿਸਾਨ ਹਿੰਦੁਸਤਾਨ 'ਚ ਖੁਦਕੁਸ਼ੀ ਕਰ ਗਿਆ। ਰੋਜ਼ ਰੋਜ਼ ਜਿਹੜੇ ਆ ਪੰਜਾਬ 'ਚ ਤਿੰਨ ਚਾਰ ਕਿਸਾਨ ਖੁਦਕੁਸ਼ੀ ਕਰ ਰਹੇ ਆ, ਹਿੰਦੁਸਤਾਨ 'ਚ ਇੱਕ ਸੌ ਪੰਦਰਾਂ ਕਿਸਾਨ ਖੁਦਕੁਸ਼ੀ ਕਰ ਰਹੇ ਰੋਜ਼।
ਆ ਮਹਾਰਾਸ਼ਟਰ ਮਹਾਰਾਸ਼ਟਰ 'ਚ ਇੱਕ ਸਾਲ ਦੇ ਵਿੱਚ ਆ ਹਜ਼ਾਰਾਂ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਹੋਈਆਂ। ਕੀ ਆਪਾਂ ਨੂੰ ਦਿਸ ਨਹੀਂ ਰਹੀਆਂ? ਇਹ ਕਿਉਂ ਕਰ ਰਹੇ ਆ ਫਿਰ, ਜੇ ਤੁਸੀਂ ਬ- ਰੇਟ ਰੇਟ ਫਸਲਾਂ ਦੇ ਠੀਕ ਦੇ ਰਹੇ ਜੋ? ਇਸ ਲਈ ਇਸ ਲਈ ਪੰਜਾਬ ਤੇ ਦੇਸ਼ ਦੇ ਕਿਸਾਨਾਂ ਨੂੰ ਇਹ ਸਮਝ ਲੈਣਾ ਚਾਹੀਦਾ, ਕੇਂਦਰ ਸਰਕਾਰ ਤੁਹਾਡੀ ਵੈਰੀ ਆ, ਪੰਜਾਬ ਸਰਕਾਰ ਤੁਹਾਡੀ ਵੈਰੀ ਆ। ਇਹ ਕਾਰਪੋਰੇਟ ਦੇ ਏਜੰਡੇ ਤੇ ਕੰਮ ਕਰ ਰਹੇ ਆ, ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰ ਰਹੇ ਆ। ਇਸ ਲਈ ਇਹ ਜੋ ਭਾਵਾਂ ਦਾ ਇਹਨਾਂ ਨੇ ਐਲਾਨ ਕੀਤਾ ਵਾ, ਦਾਲਾਂ ਦਾ, ਤੇਲ ਬੀਜਾਂ ਦਾ ਜਾਂ ਝੋਨੇ ਦੇ ਵਿੱਚ ਉਣੱਤਰ ਰੁਪਈਏ ਵਧਾਏ ਆ, ਇਹ ਸਾਰੇ ਕਾਸੇ ਨੂੰ ਅਸੀਂ ਰੱਦ ਕਰਦੇ ਆ ਤੇ ਅਸੀਂ ਮੰਗ ਕਰਦੇ ਆ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ, ਸੀ ਟੂ ਪਲੱਸ ਪੰਜਾਹ।